ਲੋ ਜੀ, ਸਾਨੂੰ ਤੇ ਅੱਜ ਲੱਸੀ ਪੀ ਕੇ, ਲੱਡੂ ਖਾ ਕੇ ਕਲੇਜੇ 'ਚ ਪੈ ਗਈ ਜੇ ਠੰਡ। ਅੱਜ ਅਸੀਂ ਇੱਥੇ ਗਿਫਟ ਯੂਨੀਵਰਸਿਟੀ ਵਿੱਚ ਅਸਾਂ ਜੀ ਕਲਚਰ, punjabi culture ਮਨਾਇਆ। ਬੱਚਿਆਂ ਨੇ ਵੰਗਾਂ ਪਾਈਆਂ, ਬੱਚੀਆਂ ਨੇ ਵੰਗਾਂ ਪਾਈਆਂ, ਪੰਜਾਬੀ ਜੋੜੇ ਪਾਏ ਤੇ ਇੱਥੇ I R political science sociology ਦੇ ਬੱਚਿਆਂ ਨੇ ਬੜਾ ਅੱਛਾ ਜਿਹੜਾ ਪੰਜਾਬੀ ਕਲਚਰ ਸ਼ੋਅ ਕੀਤਾ ਹੈ। ਸਾਨੂੰ ਤੇ ਬਈ ਅੱਜ ਇੱਥੇ ਇਹ ਕਲਚਰ ਮਨਾ ਕੇ ਸਵਾਦ ਆ ਗਿਆ।
ਅਸਲਾਮੁ ਅਲੈਕੁਮ, ਜੀ ਆਇਆਂ ਨੂੰ। ਮੈਂ ਇਸ ਟਾਈਮ ਜਿਹੜਾ ਗਿਫਟ ਯੂਨੀਵਰਸਿਟੀ ਦੇ ਵਿੱਚ ਹੀ ਹਾਂ ਤੇ ਇੱਕ ਇੱਕ ਸ਼ਾਨਦਾਰ ਮਹਿਫਿਲ ਜਿਹੜੀ ਹੈ I R political science ਤੇ ਸੋਸ਼ੀਓਲੋਜੀ ਡਿਪਾਰਟਮੈਂਟ ਨੇ ਇੱਥੇ ਲਾਈ ਹੈ। ਜਿਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ, ਮੇਰੇ ਨਾਲ ਜਿਹੜੇ ਪੰਜਾਬੀ ਕਲਚਰ ਦੇ ਬੱਚੇ ਬੈਠੇ ਨੇ ਤੇ ਅਸੀਂ ਇਸ ਟਾਈਮ ਜਿਹੜਾ ਹੈ ਨਾ ਇਹ ਸਾਰੀ ਪੰਜਾਬੀ ਰਹਿਤਲ ਵਹਾ ਰਹੇ ਹਾਂ, ਪੰਜਾਬੀ ਕਲਚਰ ਵਹਾ ਰਹੇ ਹਾਂ ਕਿ ਕਿਸ ਤਰ੍ਹਾਂ ਅਸੀਂ ਆਪਣੀ ਸਕਾਫਤ ਨੂੰ ਲੈ ਕੇ ਚੱਲ ਰਹੇ ਹਾਂ।
ਪੰਜਾਬ ਜਿੰਜ ਕਿ ਸਾਡੀ ਸ਼ਾਨ ਹੈ, ਸਾਡੀ ਆਨ ਹੈ, ਸਾਡੀ ਜਾਨ ਹੈ। ਪੰਜਾਬ ਦੀ ਕਲਚਰ ਨੂੰ ਹਮੇਸ਼ਾ ਵਾਸਤੇ ਯਾਦਗਾਰ ਬਣਾਉਣ ਵਾਸਤੇ ਔਰ ਬੱਚੇ ਜਿਹੜੇ ਨੇ ਅੱਜ ਦੀ ਜਨਰੇਸ਼ਨ ਉਹਨੂੰ ਭੁੱਲਣ ਨਾ, ਐਸੇ ਰੀਤ ਨੂੰ ਕਾਇਮ ਰੱਖਣ ਵਾਸਤੇ ਗਿਫਟ ਯੂਨੀਵਰਸਿਟੀ ਦੇ ਡਿਪਾਰਟਮੈਂਟ I R ਤੇ ਸੋਸ਼ੀਓਲੋਜੀ ਨੇ ਇਹ ਸਾਰਾ ਮੇਲਾ ਸਜਾਇਆ ਹੈ।
ਤੁਸੀਂ ਵੇਖ ਰਹੇ ਹੋ, ਅਸੀਂ ਪੰਜਾਬ ਦੇ ਕਲਚਰ ਨੂੰ ਪ੍ਰੈਜ਼ੈਂਟ ਕਰ ਰਹੇ ਹਾਂ ਤੇ ਇਹ ਜਿਹੜਾ ਸਾਨੂੰ ਟਾਸਕ ਹੈ ਜਿਹੜਾ ਹੈ, ਉਹ ਮੈਮ ਮਰੀਅਮ ਜ਼ਈ ਨੇ ਦਿੱਤਾ ਹੈ ਤੇ ਨਾਲ ਜਿਹੜੇ ਸਾਡੇ ਡਾਇਰੈਕਟਰ ਨੇ ਅਲੀ ਮਾਨ ਤੇ ਆਹ ਸਾਡੀ ਮੈਡਮ ਨੇ ਮੈਮ ਜ਼ੈਨਬ ਇਫਤਖਾਰ, ਉਹਨਾਂ ਨੇ ਸਾਨੂੰ ਜੇ ਉਹਨਾਂ ਦੀ ਨਿਗਰਾਨੀ ਦੇ ਵਿੱਚ ਅਸੀਂ ਸਾਰਾ ਕੁਝ ਕੀਤਾ ਹੈ। ਉਹਨਾਂ ਨੇ ਸਾਨੂੰ ਦੱਸਿਆ ਹੈ ਕਿ ਕੀ ਕੀ ਕਰਨਾ ਹੈ। ਇਹ ਪੱਖੀਆਂ ਤੇ ਗੁੱਟੀਆਂ ਅਸੀਂ ਲਾਈਆਂ ਨੇ ਪੰਜਾਬ ਨੂੰ ਅ, ਦੱਸਣ ਵਾਸਤੇ ਤੇ ਇਹ ਪੱਖੀਆਂ ਅਸੀਂ ਆਪ ਹੀ ਤਿਆਰ ਕੀਤੀਆਂ ਨੇ।
ਲਓ ਜੀ ਬੇਲੀਓ ਤੇ ਸੱਜਣੋ, ਅੱਜ ਸਾਡੇ ਉਸਤਾਦਾਂ ਨੇ, ਸਾਡੀਆਂ ਟੀਚਰਾਂ ਨੇ ਸਾਨੂੰ ਗਿਫਟ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਜੈਕਟ ਦਿੱਤਾ ਸੀ ਪੰਜਾਬ ਕਲਚਰ ਦੇ ਹਵਾਲੇ ਨਾਲ ਤੇ ਅਸੀਂ ਕਰ ਰਹੇ ਹਾਂ ਪੰਜਾਬ ਕਲਚਰ ਨੂੰ ਰਿਪਰੈਜ਼ੈਂਟ।
ਮੁੰਡਾ ਲੱਗ ਗਿਆ ਥਾਲੀ ਨੂੰ, ਹੱਥਾਂ ਉੱਤੇ ਮਹਿੰਦੀ ਲੱਗ ਗਈ ਇੱਕ ਕਿਸਮਤ ਵਾਲੀ ਨੂੰ। ਹੱਥਾਂ ਉੱਤੇ ਮਹਿੰਦੀ ਲੱਗ ਗਈ ਇੱਕ ਕਿਸਮਤ ਵਾਲੀ ਨੂੰ। ਦੁੱਧ ਕੜਦਾ ਏ ਕੜਨ ਦਿਓ, ਦੁੱਧ ਕੜਦਾ ਏ ਕੜਨ ਦਿਓ, ਹਲੇ ਮੇਰਾ ਵਿਆਹ ਨਾ ਕਰੋ, ਮੁੰਡਾ ਪੜ੍ਹਦਾ ਏ ਪੜ੍ਹਨ ਦਿਓ। ਹਲੇ ਮੇਰਾ ਵਿਆਹ ਨਾ ਕਰੋ, ਮੁੰਡਾ ਪੜ੍ਹਦਾ ਏ ਪੜ੍ਹਨ ਦਿਓ।
ਓ ਚੱਲ ਮੇਲੇ ਨੂੰ ਚੱਲੀਏ।
ਲਓ ਜੀ, ਮੇਰਾ ਨਾਂ ਹੈ ਬੁਸ਼ਰਾ ਅੰਸਾਰੀ ਤੇ ਮੇਰੇ ਸਾਰੇ ਪੰਜਾਬੀ ਭੈਣਾਂ ਭਰਾਵਾਂ ਵਾਸਤੇ ਇੱਕ ਬੜੀ ਖੁਸ਼ਖਬਰੀ ਹੈ। ਮੇਲਾ ਨਿਊਜ਼ ਚੈਨਲ ਆ ਰਿਹਾ ਹੈ, ਜਿਹਦੇ ਤੇ ਤੁਸੀਂ ਸਾਰੀਆਂ ਪੰਜਾਬ ਦੀਆਂ ਮਜ਼ੇ ਮਜ਼ੇ ਦੀਆਂ ਖਬਰਾਂ ਵੀ ਦੇਖੋਗੇ ਤੇ ਸਾਰੇ ਰੰਗ ਵੀ ਇੰਜੋਏ ਕਰੋਗੇ। ਇਹ ਹੁਣੇ ਹੁਣੇ ਇੱਕ ਮਿੰਟ ਦੇ ਵਿੱਚ ਵਿੱਚ ਸਬਸਕ੍ਰਾਈਬ ਕਰੋ ਮੇਲਾ ਨਿਊਜ਼ ਚੈਨਲ ਤੇ ਲੁੱਟ ਲਓ ਮੇਲੇ।
ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਲੋ ਜੀ ਪਿਆਰਿਓ, ਅੱਜ ਅਸੀਂ ਤੁਹਾਨੂੰ ਆਪਣੇ ਨਾਲ ਲੈ ਕੇ ਤੇ ਸਾਡੇ ਸ਼ਹਿਰ ਗੁਜਰਾਂਵਾਲਾ ਦੀ ਵਾਹਿਦ ਔਰ ਇਕਲੌਤੀ ਇੰਟਰਨੈਸ਼ਨਲ ਰੈਕਗਨਾਈਜ਼ਡ ਚਾਰਟਰਡ ਯੂਨੀਵਰਸਿਟੀ, ਜਿਹਦਾ ਨਾਂ ਕਿ ਗਿਫਟ ਯੂਨੀਵਰਸਿਟੀ ਹੈ, ਉੱਥੇ ਅਸੀਂ ਆਏ ਹੋਏ ਹਾਂ। ਸਾਡੇ ਨਾਲ ਗਿਫਟ ਯੂਨੀਵਰਸਿਟੀ ਦੇ ਮੁਹਤਰਮ ਅਸਾਤਜ਼ਾ, ਪੂਰੀ ਫੈਕਲਟੀ ਦੇ ਮੈਂਬਰਸ ਔਰ ਬਹੁਤ ਸਾਰੇ ਤੁਲਬਾ ਔਰ ਤਾਲਿਬਾਤ ਸਾਡੇ ਨਾਲ ਮੌਜੂਦ ਨੇ। ਅੱਜ ਇਸ ਅਜ਼ੀਮ ਮਾਦਰੇ ਇਲਮੀ ਦੇ ਪੜਿਆਰਾਂ ਨੇ ਤੇ ਸਾਡੀਆਂ ਧੀਆਂ ਨੇ ਇਸ ਯੂਨੀਵਰਸਿਟੀ ਦੇ ਵਿੱਚ ਕਲਚਰਲ ਡੇ ਮਨਾਇਆ ਹੈ ਔਰ ਬਿਲਖਸੂਸ punjabi culture ਜਿਹੜਾ ਹੈ, ਉਹਦਾ ਬੜਾ ਹੀ ਅਮੀਰ ਕਬੀਰ ਵਿਖਾਲਾ ਇੱਥੇ ਕੀਤਾ ਗਿਆ ਹੈ। ਅਸੀਂ ਇਸ ਵੇਲੇ ਤੁਹਾਨੂੰ ਨਾਲ ਲੈ ਕੇ ਪੰਜਾਬ ਦਾ ਜਿਹੜਾ ਡਿਸਪਲੇ ਹੋਇਆ punjabi culture ਦਾ, ਉੱਥੇ ਅਸੀਂ ਆਏ ਹੋਏ ਹਾਂ। ਤੁਹਾਨੂੰ ਆਪਣੀਆਂ ਧੀਆਂ ਕੋਲੋਂ, ਜਿਹੜੀਆਂ ਕਿ ਇਸ ਯੂਨੀਵਰਸਿਟੀ ਦੀਆਂ ਪੜ੍ਹਿਆਰ ਬੱਚੀਆਂ ਨੇ, ਉਹਨਾਂ ਦੇ ਕੋਲੋਂ ਦੇਸ਼ ਪੰਜਾਬ ਦੇ ਲੋਕ ਗੀਤ ਵੀ ਸੁਣਵਾਨੇ ਆ। ਇਸ ਤੋਂ ਅੱਡ ਇੱਥੇ ਜਿਹੜੀਆਂ ਚੀਜ਼ਾਂ ਸਾਡੇ ਕਲਚਰ ਦਾ ਅਟੂਟ ਅੰਗ ਨੇ, ਜਿਨ੍ਹਾਂ ਨੂੰ ਇੱਥੇ ਡਿਸਪਲੇ ਕੀਤਾ ਗਿਆ ਹੋਇਆ ਹੈ, ਸਾਡੀ ਦੇਸ਼ ਪੰਜਾਬ ਦੀ ਜਿਹੜੀ ਦਿਹਾਤੀ ਹਯਾਤੀ ਹੈ, ਉਸ ਵਸੇਬ ਦੇ ਵਿੱਚ ਜਿਹੜੀਆਂ ਚੀਜ਼ਾਂ ਕਿ ਸਾਡੀ ਹਯਾਤੀ ਦਾ ਲਾਜ਼ਮੀ ਜੁਜ਼ ਨੇ, ਉਹਨਾਂ ਨੂੰ ਇੱਥੇ ਬੜੇ ਖੂਬਸੂਰਤ ਤਰੀਕੇ ਦੇ ਨਾਲ ਡਿਸਪਲੇ ਕੀਤਾ ਗਿਆ ਹੋਇਆ ਹੈ। ਉਹ ਵੀ ਸਭ ਕੁਝ ਤੁਹਾਨੂੰ ਦਿਖਾਉਂਦੇ ਆ। ਤੇ ਆਖਰ ਦੇ ਉੱਤੇ ਪਿਆਰਿਓ, ਅਸੀਂ ਤੁਹਾਨੂੰ ਆਪਣੀਆਂ ਕੁਝ ਧੀਆਂ, ਕੁਝ ਪੁੱਤਰਾਂ ਦੇ ਨਾਲ ਮਿਲਵਾਵਾਂਗੇ ਔਰ ਉਹਨਾਂ ਦੀਆਂ ਜਿਹੜੀਆਂ ਮੁਹਤਰਮ ਅਸਾਤਜ਼ਾ ਨੇ, ਉਹਨਾਂ ਦੇ ਨਾਲ ਵੀ ਮਿਲਵਾਵਾਂਗੇ। ਤੇ ਆਓ ਫਿਰ ਤੁਹਾਨੂੰ ਵਿਖਾਣਾ ਸ਼ੁਰੂ ਕਰੀਏ ਦੇਸ਼ ਪੰਜਾਬ ਦਾ ਕਲਚਰ, ਜਿਹੜਾ ਕਿ ਅੱਜ ਬੜੀ ਖੂਬਸੂਰਤੀ ਦੇ ਨਾਲ ਗਿਫਟ ਯੂਨੀਵਰਸਿਟੀ ਦੇ ਪੜ੍ਹਿਆਰ ਬੱਚਿਆਂ ਨੇ ਆਪਣੀ ਯੂਨੀਵਰਸਿਟੀ ਦੇ ਵਿੱਚ ਹੀ ਡਿਸਪਲੇ ਕੀਤਾ ਹੋਇਆ ਹੈ। ਆਓ ਸਾਡੇ ਨਾਲ।
ਤੁਸੀਂ ਵੇਖ ਰਹੇ ਹੋ, ਅਸੀਂ ਪੰਜਾਬ ਦੇ ਕਲਚਰ ਨੂੰ ਪ੍ਰੈਜ਼ੈਂਟ ਕਰ ਰਹੇ ਹਾਂ ਤੇ ਇਹ ਜਿਹੜਾ ਸਾਨੂੰ ਟਾਸਕ ਹੈ ਜਿਹੜਾ ਹੈ, ਉਹ ਮੈਮ ਮਰੀਅਮ ਜ਼ਈ ਨੇ ਦਿੱਤਾ ਹੈ ਤੇ ਨਾਲ ਜਿਹੜੇ ਸਾਡੇ ਡਾਇਰੈਕਟਰ ਨੇ ਅਲੀ ਅਮਾਨ ਤੇ ਔਰ ਸਾਡੀ ਮੈਡਮ ਨੇ ਮੈਮ ਜ਼ੈਨਬ ਇਫਤਖਾਰ, ਉਹਨਾਂ ਨੇ ਸਾਨੂੰ ਜੇ ਉਹਨਾਂ ਦੀ ਨਿਗਰਾਨੀ ਦੇ ਵਿੱਚ ਅਸੀਂ ਸਾਰਾ ਕੁਝ ਕੀਤਾ ਹੈ। ਉਹਨਾਂ ਨੇ ਸਾਨੂੰ ਦੱਸਿਆ ਹੈ ਕਿ ਕੀ ਕੀ ਕਰਨਾ ਹੈ। ਇਹ ਪੱਖੀਆਂ ਤੇ ਗੁੱਟੀਆਂ ਅਸੀਂ ਲਾਈਆਂ ਨੇ ਪੰਜਾਬ ਨੂੰ ਅ, ਦੱਸਣ ਵਾਸਤੇ ਤੇ ਇਹ ਪੱਖੀਆਂ ਅਸੀਂ ਆਪ ਹੀ ਤਿਆਰ ਕੀਤੀਆਂ ਨੇ। ਤੇ ਨਾਲ ਅਸੀਂ ਗੰਦਮ ਵਿਖਾਈ ਹੈ ਛਾਨਣੇ ਦੇ ਵਿੱਚ। ਜਿਵੇਂ ਪੁਰਾਣੇ ਜ਼ਮਾਨੇ ਸਾਡੀਆਂ ਜਿਹੜੀਆਂ ਮਾਵਾਂ ਹੁੰਦੀਆਂ ਸਨ, ਉਹ ਛਾਨਣੇ ਨਾਲ ਗੰਦਮ ਛਾਣਦੀਆਂ ਸਨ। ਤੇ ਚੂੜੀਆਂ ਨੇ ਤੇ ਉੱਥੇ ਚਾਵਲ ਪਏ ਨੇ ਜਿਹੜੇ ਛੱਜ ਦੇ ਵਿੱਚ, ਉਹ ਉੱਥੇ ਚਾਵਲ ਜਿਹੜੇ ਸਾਫ਼ ਹੁੰਦੇ ਸਨ। ਤੇ ਇਸ ਪਾਸੇ ਅਸੀਂ ਲੱਸੀ ਰੱਖੀ ਹੈ ਤੇ ਕੜ੍ਹੀ ਚਾਵਲ ਘਰੋਂ ਬਣਾ ਕੇ ਲਿਆਏ ਆ, ਜਿਹਦੇ ਵਿੱਚ ਤੇ ਉੱਥੇ ਜਿਹੜੇ ਪੁਰਾਣੇ ਸਾਡੇ ਰਵਾਇਤੀ ਜਿਹੜੇ ਮਿੱਠੇ ਲੱਡੂ ਹੁੰਦੇ ਸਨ, ਉਹ ਨੇ ਜਿਹੜੇ ਅਸੀਂ ਸਾਡੀ ਜਦੋਂ ਧੀ ਵਿਆਹ ਕੇ ਜਦੋਂ ਜਾਂਦੀ ਸੀ ਆਪਣੇ ਸਸੁਰਾਲ ਵਾਪਸ, ਉਦੋਂ ਉਹਨੂੰ ਦਿੰਦੇ ਸਨ। ਤੇ ਨਾਲ ਮਿੱਠੇ ਪੂੜੇ ਨੇ ਤੇ ਇਹ ਅਸੀਂ ਸਾਰਾ ਕੁਝ ਕਰ ਰਹੇ ਆ। ਤੇ ਇਹ ਇਹ ਤੁਸੀਂ ਵੇਖ ਰਹੇ ਹੋ, ਇਹ ਪੂੜੇ ਨੇ ਤੇ ਇਹ ਲੱਡੂ ਨੇ। ਇਹ ਵਿੱਚੋਂ ਤੁਸੀਂ ਵੇਖੋ, ਇਹ ਮਿੱਠੇ ਨੇ, ਬਦਾਮ ਨੇ ਤੇ ਸੌਂਫ ਹੈ। ਤੇ ਇਸ ਢੋਲਕੀ ਅਸੀਂ ਵਜਾ ਰਹੇ ਹਾਂ ਜੀ, ਦੱਸ ਰਹੇ ਹਾਂ ਕਿ ਪੰਜਾਬੀ ਜਿਹੜੇ ਨੇ ਉਹ ਢੋਲ ਧਮੱਕਾ ਕਰਦੇ ਨੇ, ਹਰ ਪਾਸੇ ਜਿਹੜਾ ਰੌਲਾ ਪਾ ਦਿੰਦੇ ਨੇ। ਤੇ ਅੱਜ ਵੀ ਜਿਹੜਾ ਸਾਡਾ ਮੇਲਾ ਪੂਰਾ ਲੱਗਿਆ, ਉਹਦੇ ਵਿੱਚ ਅਸੀਂ ਜਿਹੜਾ ਵਾ ਸਾਡਾ ਜਿਹੜਾ ਅਹ, ਇਹ punjabi culture ਹੈ, ਸਾਰਿਆਂ ਨੂੰ ਬੜਾ ਪਸੰਦ ਆਇਆ ਹੈ। ਸਾਰੇ ਜਿਹੜੇ ਵਾਰੀ ਵਾਰੀ ਇੱਥੇ ਆਉਂਦੇ ਪਏ ਨੇ ਤੇ ਇੰਜੋਏ ਕਰਦੇ ਪਏ ਨੇ। ਸਾਡੇ ਅਸੀਂ ਟੱਪੇ ਗਾਣੇ ਪਏ ਉਹਨਾਂ ਨੂੰ ਸੁਣਾਉਂਦੇ ਪਏ ਆ, ਗਾਣੇ ਸੁਣਾਉਂਦੇ ਪਏ ਆ ਤੇ ਸਾਰਿਆਂ ਨੇ ਜਿਹੜਾ ਉਹ ਬੜਾ ਇੰਜੋਏ ਕੀਤਾ ਸਾਡਾ ਜਿਹੜੇ ਆ punjabi culture ਹੈ।
ਲਓ ਜੀ ਬੇਲੀਓ ਤੇ ਸੱਜਣੋ, ਅੱਜ ਸਾਡੇ ਉਸਤਾਦਾਂ ਨੇ, ਸਾਡੀਆਂ ਟੀਚਰਾਂ ਨੇ ਸਾਨੂੰ ਗਿਫਟ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਜੈਕਟ ਦਿੱਤਾ ਸੀ ਪੰਜਾਬ ਕਲਚਰ ਦੇ ਹਵਾਲੇ ਨਾਲ ਤੇ ਅਸੀਂ ਕਰ ਰਹੇ ਹਾਂ ਪੰਜਾਬ ਕਲਚਰ ਨੂੰ ਰਿਪਰੈਜ਼ੈਂਟ, ਠੀਕ ਹੈ। ਪੰਜਾਬ ਕਲਚਰ ਇੱਕ ਬੜਾ ਅੱਛਾ ਕਲਚਰ ਹੈਗਾ ਦੁਨੀਆ ਦੇ ਵਿੱਚ, ਠੀਕ ਹੈ। ਇਹਦੀਆਂ ਚੀਜ਼ਾਂ ਬੜੀਆਂ ਕੀਮਤੀ ਚੀਜ਼ਾਂ ਨੇ, ਖਾਸ ਕਰ ਇਹਦੀ ਗੰਦਮ, ਇਹਦੇ ਚਾਵਲ, ਠੀਕ ਹੈ, ਇਹਦਾ ਸਾਗ, ਇਹਦਾ ਦੇਸੀ ਘਿਓ, ਫਿਰ ਪੰਜਾਬ ਕਲਚਰ ਦੀ ਸਭ ਤੋਂ ਅਹਿਮ ਚੀਜ਼ ਹੁੱਕਾ, ਠੀਕ ਹੈ। ਇਹ ਬਜ਼ੁਰਗਾਂ ਦੀ ਸ਼ਾਨ ਹੈ, ਠੀਕ ਹੈ। ਤੇ ਇਹ ਕਲਚਰ ਬੜਾ ਬਿਹਤਰੀਨ ਕਲਚਰ ਹੈ। ਫਿਰ ਪੰਜਾਬ ਦੇ ਸੂਫੀਆ ਬੜੇ ਕਮਾਲ ਦੇ ਸੂਫੀਆ ਨੇ। ਬਾਬਾ ਬੁੱਲਾ ਬੁੱਲੇ ਸ਼ਾਹ ਫਰਮਾਉਂਦੇ ਨੇ ਕਿ ਅਲਿਫ ਅੱਲਾ ਰਤਾ ਦਿਲ ਮੇਰਾ, ਮੈਨੂੰ ਬੇ ਦੀ ਖਬਰ ਨਾ ਕਾਈ, ਐਨ ਤੇ ਗੈਨ ਦਾ ਫਰਕ ਨਾ ਜਾਣਾ, ਇਹ ਗੱਲ ਅਲਫ ਸਮਝਾਈ, ਬੁੱਲਿਆ ਕੌਲ ਅਲਫ ਦੇ ਪੂਰੇ ਉਹ ਜਿਹੜੇ ਦਿਲ ਦੀ ਕਰਨ ਸਫਾਈ।
ਕਾਸਨੀ ਦੁਪੱਟੇ ਵਾਲੀਏ, ਮੁੰਡਾ ਸਦਕੇ ਤੇਰੇ ਤੇ, ਲੱਗ ਗਿਆ ਥਾਲੀ ਨੂੰ, ਮੁੰਡਾ ਲੱਗ ਗਿਆ ਥਾਲੀ ਨੂੰ, ਹੱਥਾਂ ਉੱਤੇ ਮਹਿੰਦੀ ਲੱਗ ਗਈ ਇੱਕ ਕਿਸਮਤ ਵਾਲੀ ਨੂੰ। ਹੱਥਾਂ ਉੱਤੇ ਮਹਿੰਦੀ ਲੱਗ ਗਈ ਇੱਕ ਕਿਸਮਤ ਵਾਲੀ ਨੂੰ। ਦੁੱਧ ਕੜ੍ਹਦਾ ਏ ਕੜ੍ਹਨ ਦਿਓ, ਦੁੱਧ ਕੜ੍ਹਦਾ ਏ ਕੜ੍ਹਨ ਦਿਓ, ਹਲੇ ਮੇਰਾ ਵਿਆਹ ਨਾ ਕਰੋ, ਮੁੰਡਾ ਪੜ੍ਹਦਾ ਏ ਪੜ੍ਹਨ ਦਿਓ। ਹਲੇ ਮੇਰਾ ਵਿਆਹ ਨਾ ਕਰੋ, ਮੁੰਡਾ ਪੜ੍ਹਦਾ ਏ ਪੜ੍ਹਨ ਦਿਓ।
ਅਲੇ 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 ਮੁੰਜਾ ਮਾਰੂਅੜਾ, ਅਲੇ ਮੁੰਜਾ ਮਾਰੂਅੜਾ, ਅਲੇ ਮੁੰਜਾ ਜੋਗੀਅੜਾ, ਅਲੇ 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 ਮੁੰਜਾ ਮਾਰੂਅੜਾ।
ਅਸਲਾਮੁ ਅਲੈਕੁਮ, ਜੀ ਆਇਆਂ ਨੂੰ। ਮੈਂ ਇਸ ਟਾਈਮ ਜਿਹੜਾ ਗਿਫਟ ਯੂਨੀਵਰਸਿਟੀ ਦੇ ਵਿੱਚ ਹੀ ਹਾਂ ਤੇ ਇੱਕ ਇੱਕ ਸ਼ਾਨਦਾਰ ਮਹਿਫਿਲ ਜਿਹੜੀ ਹੈ I R political science ਤੇ ਸੋਸ਼ੀਓਲੋਜੀ ਡਿਪਾਰਟਮੈਂਟ ਨੇ ਇੱਥੇ ਲਾਈ ਹੈ। ਜਿਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ, ਮੇਰੇ ਨਾਲ ਜਿਹੜੇ punjabi culture ਦੇ ਬੱਚੇ ਬੈਠੇ ਨੇ ਤੇ ਅਸੀਂ ਇਸ ਟਾਈਮ ਜਿਹੜਾ ਹੈ ਨਾ ਇਹ ਸਾਰੀ ਪੰਜਾਬੀ ਰਹਿਤਲ ਵਹਾ ਰਹੇ ਹਾਂ, punjabi culture ਵਹਾ ਰਹੇ ਹਾਂ ਕਿ ਕਿਸ ਤਰ੍ਹਾਂ ਅਸੀਂ ਆਪਣੀ ਸਕਾਫਤ ਨੂੰ ਲੈ ਕੇ ਚੱਲ ਰਹੇ ਹਾਂ। ਬੱਚੋ, ਜ਼ਰਾ ਢੋਲ ਬਜਾਓ। ਅਗਰ ਤੁਸੀਂ ਅਗਰ ਤੁਸੀਂ ਇਸ ਪਾਸੇ ਵੇਖੋ ਤੇ ਅਸੀਂ ਪੰਜਾਬ ਦੀ ਪੰਜਾਬ ਦੀ ਉਹ ਚੀਜ਼ਾਂ ਵਹਾਈਆਂ ਨੇ ਜਿਹੜੀ ਸਾਡੇ ਸਕਾਫਤ ਨੂੰ ਲੈ ਕੇ ਚੱਲਦੇ ਨੇ। ਇਸ ਤਰ੍ਹਾਂ ਅਸੀਂ ਪੰਜਾਬ ਦੇ ਖਾਣੇ ਨੂੰ ਵਹਾਇਆ ਕਿ ਪੰਜਾ- ਪੰਜਾਬੀ ਲੋਕ ਕਿੱਡੇ ਖੁਸ਼ ਦਿਲ ਹੁੰਦੇ ਨੇ, ਮਹਿਮਾਨ ਨਵਾਜ਼ ਹੁੰਦੇ ਨੇ। ਜਦੋਂ ਕੋਈ ਵੀ ਸਾਡੇ ਘਰ, ਸਾਡੇ ਵਿਹੜੇ ਆਏ ਤੇ ਅਸੀਂ ਕਿਸ ਖੁਸ਼ੀ ਦੇ ਨਾਲ ਤੁਹਾਡਾ ਜਿਹੜਾ ਇਸਤਕਬਾਲ ਕਰਨੇ ਆ। ਮੇਰੀ ਤਰਫੋਂ, ਗਿਫਟ ਯੂਨੀਵਰਸਿਟੀ ਤਰਫੋਂ ਤੇ I R political science ਦੀ ਤਰਫੋਂ ਸਾਰਿਆਂ ਨੂੰ ਜੀ ਆਇਆਂ ਨੂੰ।
ਜੀ ਆਇਆਂ ਨੂੰ।
ਲੋ ਜੀ, ਸਾਨੂੰ ਤੇ ਅੱਜ ਲੱਸੀ ਪੀ ਕੇ, ਲੱਡੂ ਖਾ ਕੇ ਕਲੇਜੇ 'ਚ ਪੈ ਗਈ ਜੇ ਠੰਡ। ਅੱਜ ਅਸੀਂ ਇੱਥੇ ਗਿਫਟ ਯੂਨੀਵਰਸਿਟੀ ਵਿੱਚ ਅਸਾਂ ਜੀ ਕਲਚਰ, punjabi culture ਮਨਾਇਆ। ਬੱਚਿਆਂ ਨੇ ਵੰਗਾਂ ਪਾਈਆਂ, ਬੱਚੀਆਂ ਨੇ ਵੰਗਾਂ ਪਾਈਆਂ, ਪੰਜਾਬੀ ਜੋੜੇ ਪਾਏ ਤੇ ਇੱਥੇ I R political science sociology ਦੇ ਬੱਚਿਆਂ ਨੇ ਬੜਾ ਅੱਛਾ ਜਿਹੜਾ ਪੰਜਾਬੀ ਕਲਚਰ ਸ਼ੋਅ ਕੀਤਾ ਹੈ। ਸਾਨੂੰ ਤੇ ਬਈ ਅੱਜ ਇੱਥੇ ਇਹ ਕਲਚਰ ਮਨਾ ਕੇ ਸਵਾਦ ਆ ਗਿਆ। ਪਾਕਿਸਤਾਨ ਜ਼ਿੰਦਾਬਾਦ, ਪੰਜਾਬ ਕਲਚਰ ਹਮੇਸ਼ਾ ਪਾਇੰਦਾਬਾਦ।
ਪੰਜਾਬ ਜਿੰਜ ਕਿ ਸਾਡੀ ਸ਼ਾਨ ਏ, ਸਾਡੀ ਆਨ ਏ, ਸਾਡੀ ਜਾਨ ਏ। ਪੰਜਾਬ ਦੀ ਕਲਚਰ ਨੂੰ ਹਮੇਸ਼ਾ ਵਾਸਤੇ ਯਾਦਗਾਰ ਬਣਾਉਣ ਵਾਸਤੇ ਔਰ ਬੱਚੇ ਜਿਹੜੇ ਨੇ ਅੱਜ ਦੀ ਜਨਰੇਸ਼ਨ ਉਹਨੂੰ ਭੁੱਲਣ ਨਾ, ਐਸੇ ਰੀਤ ਨੂੰ ਕਾਇਮ ਰੱਖਣ ਵਾਸਤੇ ਗਿਫਟ ਯੂਨੀਵਰਸਿਟੀ ਦੇ ਡਿਪਾਰਟਮੈਂਟ I R ਤੇ ਸੋਸ਼ੀਓਲੋਜੀ ਨੇ ਇਹ ਸਾਰਾ ਮੇਲਾ ਸਜਾਇਆ ਹੈ ਤਾਂ ਕਿ ਬੱਚੇ ਜਿਹੜੇ ਨੇ ਆਪਣੇ ਸਭ ਰਵਾਇਤਾਂ ਨੂੰ ਯਾਦ ਰੱਖਣ ਔਰ ਆਪਣੇ ਕਲਚਰ ਨੂੰ ਭੁੱਲਣ ਨਾ।
ਅਸਲਾਮ ਅਲੈਕੁਮ ਤੇ ਜੀ ਆਇਆਂ ਨੂੰ ਸਾਰਿਆਂ ਨੂੰ। ਇਹ ਮੈਂ ਇਸ ਵੇਲੇ ਖਲੋਤਾ ਵਾਂ ਗਿਫਟ ਯੂਨੀਵਰਸਿਟੀ ਦੇ ਵਿੱਚ ਤੇ ਅਸੀਂ ਇੱਥੇ ਦਿਖਾਉਂਦੇ ਪਏ ਆ ਪੰਜਾਬ ਦਾ ਕਲਚਰ। ਅਸੀਂ ਇੱਥੇ ਵਿਖਾਇਆ ਹੋਇਆ ਹੈ, ਸਾਡੇ ਕੋਲ ਕਣਕ ਪਈ ਹੈ, ਗੰਦਮ ਪਈ ਹੈ, ਚਾਵਲ ਨੇ, ਇਹ ਸਾਡੇ ਪੰਜਾਬ ਦੀ ਚੂੜੀਆਂ, ਪੰਜਾਬ ਦਾ ਹੁੱਕਾ। ਇਹ ਸਾਰੀਆਂ ਸ਼ੈਵਾਂ ਨੂੰ ਵਿਖਾਉਣ ਦਾ ਮਕਸਦ ਹੈ ਕਿ ਪੰਜਾਬ ਦਾ ਜਿਹੜਾ ਕਲਚਰ ਹੈ ਉਹ ਸਾਰਿਆਂ ਤੋਂ ਵੱਖਰਾ ਹੈ ਤੇ ਪੰਜਾਬ ਦਾ ਕਲਚਰ ਬਹੁਤ ਸੋਹਣਾ ਹੈ। ਤੁਹਾਨੂੰ ਸਾਰਿਆਂ ਨੂੰ ਦਾਵਤ ਹੈ, ਤੁਸੀਂ ਆਓ ਤੇ ਵੇਖੋ।
ਫਖੀਰ ਰਾਗਲੇ। یہ ہم نے اپنا سٹال لگایا کے پی کے کے کلچر کا، جس میں ہم نے ریپرزینٹ کیا ان کے کھانے، ان کے ان کا لباس اور ان کی جو ثقافت میں ان کی جیولری وغیرہ ہے، وہ سب کچھ ہم نے ادھر ریپرزینٹ کیا، اور ہم نے کپڑے بھی اس طرح کے ہی پہنے ہیں۔ شکریہ۔
ਲਓ ਜੀ ਪਿਆਰਿਓ, ਅੱਜ ਅਸੀਂ ਤੁਹਾਨੂੰ ਗਿਫਟ ਯੂਨੀਵਰਸਿਟੀ ਗੁਜਰਾਂਵਾਲਾ ਦੇ ਪੜਿਆਰ ਤਲਬਾ ਤਾਲਿਬਾਤ ਦੇ ਨਾਲ ਮਿਲਵਾਇਆ। ਉਹਨਾਂ ਨੇ ਜਿਹੜਾ ਅੱਜ ਕਲਚਰਲ ਮੇਲਾ ਸਜਾਇਆ ਸੀ, ਉਹ ਮੇਲਾ ਅਸੀਂ ਤੁਹਾਨੂੰ ਵਿਖਾਇਆ ਔਰ ਯਕੀਨਨ ਤੁਸੀਂ ਇਤਰਾਫ ਕਰੋਗੇ ਕਿ ਸਾਡੇ ਧੀਆਂ ਤੇ ਪੁੱਤਰਾਂ ਨੇ ਆਪਣੀ ਮਿਹਨਤ ਦੇ ਨਾਲ ਅੱਜ ਦਾ ਮੇਲਾ ਲੁੱਟ ਲਿਆ। ਪਿਆਰਿਓ, ਇਸ ਕਾਲਜ ਦੀ ਜਿਹੜੀ ਫੈਕਲਟੀ ਹੈ, ਇਹਦੀ ਜਿਹੜੀ ਇੰਤਜ਼ਾਮੀਆ ਹੈ, ਉਹਨਾਂ ਨੂੰ ਮੈਂ ਬੜਾ ਬੜਾ ਧੰਨਵਾਦ ਆਖਾਂਗਾ। ਪਾਕਿਸਤਾਨ ਦੇ ਕਲਚਰ ਨੂੰ ਪ੍ਰਮੋਟ ਕਰ ਰਹੇ ਨੇ। ਅਜਿਹੇ ਫੰਕਸ਼ਨਸ, ਅਜਿਹੀਆਂ ਤਕਰੀਬਾਤ ਜਿਹੜੀਆਂ ਨੇ, ਇਹ ਜ਼ਿਆਦਾਤਰ ਇਨਕਾਦ ਪਜ਼ੀਰ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਅਸੀਂ ਆਪਣੇ ਪਾਕਿਸਤਾਨ ਦੇ ਸਾਰੇ ਰੰਗ ਇੱਕ ਛੱਤ ਦੇ ਥੱਲੇ ਵੇਖ ਸਕੀਏ। ਬਿਲਖਸੂਸ ਅੱਜ ਜਿਹੜਾ ਦੇਸ਼ ਪੰਜਾਬ ਦਾ ਕਲਚਰ ਇੱਥੇ ਡਿਸਪਲੇ ਕੀਤਾ ਗਿਆ ਹੈ, ਉਹ ਤੇ ਬੇਮਿਸਾਲ ਸੀ। ਉਹਨਾਂ ਬੱਚਿਆਂ ਦੀ ਮਿਹਨਤ ਨੂੰ ਵੀ ਮੈਂ ਸਲਾਮ ਪੇਸ਼ ਕਰਨਾ। ਇਹਦੇ ਨਾਲ ਹੀ ਸਾਨੂੰ ਦਿਓ ਇਜਾਜ਼ਤ। ਲੈ ਓ ਯਾਰ ਹਵਾਲੇ ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ। ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।